ਉਹਨੂੰ ਕਹਿ ਟੈਕਸੀ ਭੇਜ ਦੇ ਵੰਗਾਰ ਤੇ।
ਵੀਰੇ, ਤੁਹਾਨੂੰ ਇੱਕ ਗੱਲ ਕਵਾਂ? ਇਹੋ ਜਿਹਾ ਗੁਰੂ ਘਰੇ ਗਏ ਨਾ ਗਏ ਇੱਕ ਬਰਾਬਰ ਹੀ ਆ।
ਉਹ ਸਿਮਰਨ।
ਹਾਂਜੀ ਵੀਰੇ।
ਉਹ ਪੁੱਤ, ਪਾਣੀ ਲਿਆ ਓਏ।
ਲਿਆਈ, ਇੱਕ ਮਿੰਟ।
ਅੱਛਾ। ਹੈਲੋ ਅਮਰੀਕ, ਅਸੀਂ ਚਲੇ ਫਤਿਹਗੜ੍ਹ ਸਾਹਿਬ, ਬੱਚਾ ਸਵੇਰੇ ਜਾਣਾ ਸੀ ਤੇ ਉਹ ਪ੍ਰਧਾਨਾ ਘਰ ਬੜੀ ਗੱਲ ਟੈਕਸੀ ਯੂਨੀਅਨ ਵਾਲੇ ਦਾ, ਉਹਨੂੰ ਕਹਿ ਟੈਕਸੀ ਭੇਜ ਦੇ ਵੰਗਾਰ ਤੇ। ਉਹ ਤੂੰ ਮੇਰੀ ਪ੍ਰਧਾਨ ਨਾਲ ਗੱਲ ਕਰਵਾ ਦੇ, ਭੇਜਦਾ ਕਿਉਂ ਨਹੀਂ ਉਹ? ਉਹਨੂੰ ਕਹਿ ਗੱਡੀ ਭੇਜ ਦੇ, ਸ਼ਾਮ ਤੱਕ ਆ ਜਾਣਾ। ਉਹ ਬੱਚਿਆਂ ਨਾਲ ਲੈ ਕੇ ਜਾਣਾ, ਦਰਸ਼ਨ ਮੇਲਾ ਕਰ ਆਉਣਗੇ। ਆਹੋ, ਚੱਲ ਠੀਕ ਆ। ਲੈ ਪੁੱਤ, ਆ ਪੈਸੇ ਫੜ, ਫੜ ਲਾ। ਆਪਾਂ ਜਾਣਾ ਸੀ ਫਤਿਹਗੜ੍ਹ ਸਾਹਿਬ ਤੇ ਉੱਥੇ ਸੇਵਾ 'ਚ ਪਾ ਕੇ ਆਵਾਂਗੇ।
ਵੀਰੇ, ਕਿੱਥੋਂ ਆਏ ਆ ਇਹ ਪੈਸੇ?
ਉਹ ਕੰਮ ਕੁਮ ਕਰਾਈ ਦੇ ਲੋਕਾਂ ਦੇ, ਉਹ ਲੋਕੀ ਚਾਹ ਪਾਣੀ ਦੇ ਜਾਂਦੇ ਖੁਸ਼ੀ ਨਾਲ, ਤੇ ਉਹ ਮੈਂ ਕਿਹਾ ਗੁਰੂ ਘਰ ਜਾਣਾ, ਥੋੜੀ ਬਹੁਤ ਸੇਵਾ ਸ਼ਰਧਾ ਪਾ ਕੇ ਆਉਣੀ ਚਾਹੀਦੀ ਹੈ।
ਵੀਰੇ, ਤੁਹਾਨੂੰ ਇੱਕ ਗੱਲ ਕਵਾਂ?
ਹੂੰ।
ਜਦੋਂ ਗੁਰੂ ਘਰੇ ਜਾਈਦਾ ਨਾ, ਤਾਂ ਆਪਣੀ ਕਮਾਈ 'ਚ ਦਸਵੰਧ ਲੈ ਕੇ ਜਾਈਦਾ ਤੇ ਨਾਲੇ ਸ਼ਰਧਾ ਨਾਲ ਜਾਈਦਾ ਹੁੰਦਾ ਵਾ, ਤੇ ਲੋਕਾਂ ਦਾ ਖੂਨ ਚੂਸ ਕੇ ਨਹੀਂ ਜਾਈਦਾ। ਗੱਡੀਆਂ ਵੀ ਆਪਣੇ ਘਰੇ ਤਿੰਨ ਖੜੀਆਂ ਵਾ ਤੇ ਗੱਡੀ ਵੀ ਤੁਸੀਂ ਵੰਗਾਰ ਤੇ ਕਰ ਲਈ ਆ। ਇਹਦੇ ਨਾਲੋਂ ਚੰਗਾ ਤਾਂ ਆਪਾਂ ਬੱਸ ਤੇ ਚਲੇ ਜਾਂਦੇ। ਵੀਰੇ, ਇਹੋ ਜਿਹਾ ਗੁਰੂ ਘਰੇ ਗਏ ਨਾ ਗਏ ਇੱਕ ਬਰਾਬਰ ਹੀ ਆ।
ਉਧਰ ਵੇਖੋ ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਮਕਸਦ ਹਰ ਖਿੱਤੇ ਨਾਲ ਕੋਈ ਜੁੜਿਆ ਬੰਦਾ, ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੈ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਵਪਾਰੀ ਹੈ, ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ, ਜੇ ਤਾਂ ਅਸੀਂ ਸ਼ਰਧਾ ਨਾਲ ਜਾਂਦੇ ਹਾਂ, ਆਪਣੀ ਹੱਕ ਸੱਚ ਦੀ ਕਮਾਈ ਨਾਲ ਜਾਂਦੇ ਹਾਂ, ਫਿਰ ਤਾਂ ਉਹ ਚੀਜ਼ ਕੋਈ ਮਾਇਨੇ ਰੱਖਦੀ ਹੈ। ਪਰ ਜੇ ਅਸੀਂ ਲੁੱਟ ਖਸੁੱਟ, ਲੋਕਾਂ ਨੂੰ ਲੁੱਟ ਕੇ, ਲੋਕਾਂ ਜੇਬਾਂ ਮੁੰਨ ਕੇ ਫੇਰ ਜਾਣਾ, ਉਹ ਚੀਜ਼ ਕੋਈ ਮਾਇਨੇ ਰੱਖਦੀ ਨਹੀਂ। ਉਹ ਗਏ ਨਾ ਗਏ ਇੱਕ ਬਰਾਬਰ ਹੀ ਹੈ। ਆਪ ਆਪਣੀ ਸੋਚ ਆ, ਆਪ ਆਪਣੀ ਮੱਤ ਹੈ। ਇਹ ਮੈਂ ਕਿਸੇ ਇੱਕ ਮਹਿਕਮੇ ਜਾਂ ਇੱਕ ਅਦਾਰੇ ਦੀ ਗੱਲ ਨਹੀਂ ਕੀਤੀ, ਇਹ ਹਰ ਇੱਕ ਤੇ ਫਿੱਟ ਹੁੰਦੀ ਹੈ, ਚਾਹੇ ਕਿਸੇ ਮਹਿਕਮੇ ਦੇ ਵਿੱਚ ਆ, ਕਿਸੇ ਵੀ ਖਿੱਤੇ ਨਾਲ ਜੁੜਿਆ, ਚਾਹੇ ਕਿਸੇ ਵੀ ਦੁਕਾਨਦਾਰ ਜਾਂ ਕੁਝ ਵੀ ਹੈਗਾ।
ਸੋ ਦੋਸਤੋ, ਮੁੱਖ ਦੀ ਗੱਲ ਆ, ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ, ਗੁਰੂ ਘਰ ਜਾਣਾ ਜਾਂ ਮੰਦਿਰ ਜਾਣਾ ਜਾਂ ਮਸਜਿਦ ਜਾਣਾ ਜਾਂ ਚਰਚ ਜਾਣਾ, ਕਿਤੇ ਵੀ ਜਾਣਾ, ਆਪਣੀ ਹੱਕ ਹਲਾਲ ਦੀ ਕਮਾਈ ਨਾਲ ਜਾਓ, ਫੇਰ ਹੀ ਫਾਇਦਾ। ਧੰਨਵਾਦ।